ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੇਰਾ ਸਟਾਈਲ ਬਦਲ ਗਿਆ, ਰਮਣ ਆਨੇ ਕੱਢੀ ਜਾਂਦੀ ਹੈ। ਮੇਰਾ ਸਟਾਈਲ ਤਾਂ ਨਿੱਤ ਹੀ ਬਦਲਦਾ। ਮੱਖੀ ਰਮਣ ਤੇਰੇ ਤੇ ਬੈਠੀ ਹੈ ਕਿ ਮੱਛਰ ਬੈਠਾ ਫੋਨ ਤੇ? ਮੂਡ ਹੀ ਬੰਦਾ ਮੈਂ, ਮੂਡ ਪਤਾ ਨਹੀਂ ਕਿੱਧਰ ਨੂੰ ਹੋ ਜਾਣਾ ਮੇਰਾ।
ਰੋਟੀ ਖਾ ਲਓ, ਪੋਪਲਾ ਬਣਾ ਲਓ।
ਦੇਸੀ ਸਟਾਈਲ ਪੋਪਲਾ
ਲੈਣਾ।
ਪਹਿਲਾਂ ਖਾਂਦੇ ਹੁੰਦੇ ਸੀ ਨਾ, ਮੈਂ ਤਾਂ ਹੁਣ ਵੀ ਪੋਪਲਾ ਬਣਾ ਲੈਣਾ।
ਸਵਾਦ ਲੱਗਦਾ, ਕਿਸੇ ਟਾਈਮ ਐਵੇਂ ਬਣਾ ਲਈ ਦੀ।
ਹਾਂ,
ਪੱਖਾ ਬਹੁਤ ਤੇਜ਼ ਹੈ।
ਓਨੀ ਤੇ ਪੋਪਲਾ ਖਾ ਲਾ ਹੈਂ।
ਇੱਕ ਹੀ ਰੋਟੀ ਰਹਿ ਗਈ। ਨਹੀਂ ਤਾਂ ਫਿਰ ਸ਼ਾਇਦ ਰਾਤ ਨੂੰ, ਸ਼ਾਮ ਨੂੰ ਭੁੱਖ ਲੱਗਣ ਲੱਗ ਜਾਂਦੀ। ਪੱਖੇ ਦੀ ਮੋਟੇ ਆਵਾਜ਼ ਬਹੁਤ ਆ ਰਹੀ ਹੈ।
ਮੋਟੋ ਵੈਸੇ ਹੁਣ ਤੈਨੂੰ ਮੋਟੋ ਕਹਿਣ 'ਚ ਕੋਈ ਹਰਜ ਤਾਂ ਹੈ ਨਹੀਂਗਾ।
ਕਿਉਂ?
ਹਾਂ
ਮੈਂ ਮੋਟੀ ਆ,
ਹਾਂ, ਵਾਹ, ਸ਼ੁਕਰ ਹੈ ਜੇ ਮੰਨੀ ਤਾਂ ਆਪਣੇ ਆਪ।
ਮੈਨੂੰ ਪਤਾ ਹੈ।
ਤੇ ਮੈਨੂੰ ਐਵੇਂ ਮੋਟਾ ਮੋਟਾ ਕਰੀ ਜਾਂਦੀ ਨਹੀਂ, ਸੁੱਕਿਆ ਪਿਆ ਮੈਂ ਤਾਂ।
ਮੋਟੋ ਦੀ ਮੋਟੇ ਮੋਟਾ ਹੀ ਹੋਊਗਾ, ਪਤਲਾ ਤੇ ਹੋਊਗਾ ਨਹੀਂ।
ਆ ਨੂਰ ਕਿੱਧਰ ਤੁਰਿਆ ਜਾਂਦਾ? ਬਸ ਆਏ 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 ਇਹਦੇ ਮਗਰ ਮਗਰ ਰਹੋ ਬਸ, ਜਿੱਧਰ ਜਿੱਧਰ ਨੂੰ ਜਾਣਾ ਇਹਨੇ। ਆਏ ਕਿਤੇ ਲਵਾਰੀ ਨੂੰ ਹੱਥ ਪਾ ਲਿਆ, ਕਿਤੇ ਉਹ ਲਵਾਰੀ ਨੂੰ ਹੱਥ ਪਾ ਲਿਆ, ਕਿਤੇ ਬਾਹਰ ਨੂੰ ਹੱਥ ਪਾ ਲਿਆ, ਉਹ ਸਟੂਲ ਨੂੰ ਹੱਥ ਪਾ ਲੈਂਦੀ ਹੈ ਬਾਹਰ।
ਹਾਏ ਹਾਏ, ਫੇਰ ਗਿਆ ਫੇਰ। ਸਵੇਰੇ ਵੀ ਇਹਨੇ ਸਾਰਾ ਪੀ ਲਿਆ ਸੀ।
ਉਸ ਤੋਂ ਬਾਅਦ ਬੈੱਡ ਨੂੰ, ਕੁਰਸੀਆਂ ਨੂੰ ਹੱਥ ਪਾ ਲੈਣਾ, ਉਸ ਤੋਂ ਬਾਅਦ ਇਹਨੇ ਪਾ ਲੈਣਾ ਬੈੱਡ ਨੂੰ ਹੱਥ, ਬੈੱਡ ਤੋਂ ਬਾਅਦ ਵੀਲ ਚੇਅਰ ਨੂੰ, ਵੀਲ ਤੋਂ ਬਾਅਦ ਬਾਈਕ ਨੂੰ, ਬਾਈਕ ਤੋਂ ਬਾਅਦ ਗੇਟ ਨੂੰ, ਜਾਣੀ ਕਿ ਐਂ ਤੁਰੀ ਫਿਰਦੀ ਹੈ ਇਹ।
ਉਹ ਪਲੇਟ ਲੈ ਲੈ ਪੁੱਤ। ਵੇਟ ਨੂੰ
ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਵੀ ਜਿਸ ਹਿਸਾਬ ਨਾਲ ਵੀ ਮੈਂ ਜ਼ਿੰਦਗੀ 'ਚ ਤੁਰ ਕੇ ਨਹੀਂ ਵੇਖਿਆ ਆਪਣੇ ਪੈਰਾਂ 'ਤੇ ਵੀ ਕਿਵੇਂ ਤੁਰੀ ਦਾ ਮੈਨੂੰ ਪਤਾ ਹੀ ਨਹੀਂ, ਤੇ ਉਸ ਹਿਸਾਬ ਨਾਲ ਗੁਰੂ ਸਾਹਿਬ ਨੇ ਹੈ ਨਾ ਵੀ ਜਪਨੂਰ ਨੂੰ ਹਿੰਮਤ ਦਿੱਤੀ ਹੈ। ਜਪਨੂਰ ਨੂੰ ਹਿੰਮਤ ਦੇਖ ਲਓ ਹੈ ਨਾ। ਤੇ ਇਹ ਰੁੜਨਾ ਬਾਅਦ 'ਚ ਸਿੱਖੀ ਹੈ, ਬੈੱਡ ਨਾਲ ਤੁਰਨਾ ਪਹਿਲਾਂ ਸਿੱਖੀ ਹੈ। ਇਹਨੂੰ ਤੁਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੈ।
ਹਾਂ ਜਪਨੂਰ।
ਜਿਵੇਂ ਮਹਾਰਾਜ ਨੇ ਕਹਿ ਕੇ ਭੇਜਿਆ ਹੋਵੇ, ਤੇਰਾ ਪਿਓ ਤਾਂ ਜ਼ਿੰਦਗੀ 'ਚ ਨਹੀਂ ਤੁਰਿਆ ਤੇ ਤੂੰ ਤੁਰ, ਸ਼ੌਂਕ ਹੈ ਇਹਨੂੰ।
ਹੂੰ ਆ ਜਾ, ਗੁੱਤ ਫੜ ਰਹੀ,
ਹਾਂ, ਹਟਦਾ ਜਪਨੂਰ ਕੀ ਕਰੀ ਜਾਂਦੀ ਹੈ?
ਗੁੱਤ ਫੁੱਟ ਰਹੀ ਮੇਰੀ।
ਹਟਦੀ ਨਹੀਂ
ਆ
ਤੂੰ? ਕੀ ਗੱਲ ਆ? ਪਨੀ ਪਨੀ ਆਉਂਦੇ ਜਾਂਦੇ ਆ।
ਆ ਵੇਖੋ, ਆ ਆ ਲੈ ਰਹੀ ਰਬੜ। ਆ ਮੇਰਾ ਜੋਨ ਪੁੱਤ ਕਿੱਥੇ ਆਏ ਸੀ? ਹਾਂ, ਕਿੱਥੇ ਆਏ ਸੀ? ਖੇਤਾਂ 'ਚ ਹੈ? ਖੇਡੀਆਂ ਖੇਡੀਆਂ ਕਰ ਲਓ। ਉਹ ਦੇਖੋ ਪੇਲ ਕਿੱਥੇ ਸੀ, ਟਰੀ ਕਿੱਥੇ ਸੀ? ਪਾਪਾ ਜੈ ਕਰ ਰਹੇ ਪੁੱਤ। ਓਏ ਹੋਏ, ਓ ਛੋਨਾ ਛੋਨਾ ਮੌਸਮ। ਮੇਰੇ ਪਾਣੀ ਆਈ ਜਾਂਦਾ।
ਹਾਂਜੀ,
ਨੂੰ ਚਲ ਗਏ।
ਬਾਬਾ ਜੀ ਦੇ ਦਰਸ਼ਨ ਹੋ ਗਏ। ਦਿਖਾਇਓ ਇੱਕ ਮਿੰਟ, ਦਿਖਾਇਓ। ਐਵੇਂ ਨਹੀਂ ਮੈਂ ਦਿਖਾ ਕਰਨੀ, ਮੈਂ ਉੱਤੇ ਘੁੰਮ।
ਹਾਂ,
ਉਹ ਦੇਖੋ ਡੋਗੀ ਵੀ ਆਇਆ ਦੁੱਧ ਪ੍ਰਸਾਦ ਲੈਣ। ਪਾਣੀ ਪੀਏਗਾ ਮੋਟੇ ਉਹਨੇ, ਦੇਖਿਆ? ਹਾਂ ਦੇਖਿਓ, ਪਾਣੀ ਪੀਊਗਾ, ਪਿਆਸ ਲੱਗਦੀ।
ਪੀ ਲੈਂਦੇ, ਪੀ ਲੈਂਦੇ।
ਪੀ ਲੈ ਪੀ ਲੈ ਪੀ ਲੈ। ਹੈ ਜੱਪੂ, ਡੋਗੀ ਪਾਣੀ ਪੀਂਦਾ ਸੀ, ਮਾਮ ਪੀਂਦਾ ਸੀ।
ਦੇ ਦੇ ਖਾਣੀ ਆ ਉਹਨੇ, ਪਾਣੀ ਨਹੀਂ ਪੀਣਾ।
ਅੱਛਾ, ਦੇਗ ਖਾਣੀ ਸੀ, ਕੋਈ ਨਹੀਂ। ਹਾਂ, ਪ੍ਰਸਾਦ ਪਿਆ ਸੀ ਨਾ, ਉਹ ਕਦੋਂ ਦਾ ਵੇਖ ਰਿਹਾ ਸੀ।
ਲਾ ਲਾਦਾ ਸੀ ਮੋਟਾ ਥੋਂ।
ਚਲੋ ਚਲੀਏ ਘਰ ਜਪਨੂ।
ਹਾਂ,
ਮੈਂ ਪਹਿਲੇ ਜੋ ਜਪਨੂਰ ਨੂੰ।
ਆ ਜਾਓ।
ਚਲੋ ਚਲੀਏ, ਚਲੋ।
ਝੋਨਾ ਲਾਉਣਾ ਹੀ ਛੱਡਦਾ ਆਏ ਬਾਬੇ।
ਪਾਪਾ ਦੇਖੀ ਡਾਂਸ ਕਰੀ ਜਾਂਦੇ ਆ ਐ ਦੋਨੇ। ਚਲੋ ਚਲੀਏ।
ਗੱਡੀ ਤੁਰ ਪਈ ਬਾਈ। ਨਹੀਂ ਨਹੀਂ, ਫੋਨ ਨਹੀਂ ਲੈਣਾ ਤੂੰ, ਹੱਥ ਪਾ ਕੇ ਰੱਖ ਗੱਡੀ ਨੂੰ। ਗੱਡੀ ਚੋਨੇ ਆਪਾਂ। ਹਾਂ, ਚਲਾਓ ਕਰਾਂ ਗੱਡੀ। ਚਲੋ ਇੱਥੇ ਚਲਾ ਦਿਓ। ਚਲੋ ਚਾਓ ਚਲਾਈਏ। ਹੱਥ ਪਾ ਲਓ ਕਰਾਂ ਚੰਗੀ ਤਰ੍ਹਾਂ ਬਾਈ। ਸਵਾਰੀ ਆਪਦੀ ਆਪ ਜ਼ਿੰਮੇਵਾਰ ਹੈ। ਗੱਡੀ ਤੁਰਨ ਲੱਗੀ ਹੈ। ਸਵਾਰੀ ਆਪਦੀ ਆਪ ਜ਼ਿੰਮੇਵਾਰ ਆ ਭਾਈ, ਸਵਾਰੀ ਆਪਦੀ ਆਪ ਜ਼ਿੰਮੇਵਾਰ ਹੈ, ਸਵਾਰੀ ਆਪਦੀ ਆਪ ਜ਼ਿੰਮੇਵਾਰ ਹੈ। ਹਾਂ ਤਾਂ ਭੂਏ, ਸਵਾਰੀ ਆਪਦੀ ਆਪ ਜ਼ਿੰਮੇਵਾਰ ਹੈ, ਸਵਾਰੀ ਆਪਦੀ ਆਪ ਜ਼ਿੰਮੇਵਾਰ ਹੈ। ਜੱਪੂ ਛੱਡਾ ਡਿੱਗੀ ਹੋ ਜੂਗੀ, ਕੱਛੂ ਕੰਮੇ ਜਿਹਾ ਰਾਜਾ ਬਣਿਆ ਬੈਠਾ ਮੇਰਾ ਪੁੱਤ। ਓਏ ਡਿੱਗ ਪਏਗਾ ਪੁੱਤ, ਖੜ ਜਾ।
ਗੁਰਦੁਆਰਾ ਸਾਹਿਬ ਲਾਏ ਲੇਟ ਹੋ ਗਏ, ਸਾਡੇ ਨਾ ਗਲੀ ਦੇ ਵਿੱਚ ਟਰਾਲੀ ਫਸੀ ਵੀ ਸੀਗੀ ਅਤੇ ਉਹਦੇ ਕਾਰਨ ਅਸੀਂ ਲੇਟ ਹੋ ਗਏ।
ਟਰਾਲੀ ਫਸਣ ਕਾਰਨ
ਮਾਤਾ ਜੀ ਨੇ ਫੋਨ ਲਾਇਆ ਸੀ, ਜਿਹੜੇ ਜਾਣੀ ਕਿ ਗ੍ਰੰਥੀ ਸਿੰਘ ਆ ਸਾਡੇ ਗੁਰਦੁਆਰਾ ਸਾਹਿਬ ਦੇ, ਅਤੇ ਉਹਨਾਂ ਨੂੰ ਮਿਲਣਾ ਸੀਗਾ।
ਮਿਲਣ ਆਇਆ ਸੀ ਉਹਨਾਂ ਨੂੰ।
ਉਹਨਾਂ ਦੇ ਨਾ ਰਿਸ਼ਤੇਦਾਰ ਆ ਅਤੇ ਉਹ ਆਪਣੀਆਂ ਵੀਡੀਓ ਦੇਖਦੇ ਆ। ਉਹ ਕਹਿੰਦੇ ਸਾਨੂੰ ਗੁਰਦੁਆਰਾ ਸਾਹਿਬ ਆ, ਹਾਂ ਬਾਹਰੋਂ ਦੇਖ ਲਓ।
ਇਧਰੋਂ ਵੀ ਬੰਦ ਹੋ ਗਿਆ ਮੱਥਾ ਟੇਕਣਾ, ਬਾਹਰੋਂ ਹੀ ਟੇਕ ਲੈਂਦੇ ਹਨਾ।
ਅਤੇ ਉਹ ਕਹਿੰਦੇ ਸਾਨੂੰ ਮਿਲ ਕੇ ਜਾਇਓ। ਅਸੀਂ ਲੇਟ ਹੋ ਗਏ, ਟਰਾਲੀ ਬੱਜਰੀ ਵਾਲੀ ਸੀਗੀ।
ਬੜੀ ਛੇਤੀ
ਅਤੇ ਨੂਰੀ ਕਿੱਥੇ ਆਏ ਆ?
ਇੱਧਰ ਇਹਦੇ ਚ ਇਹਦੇ ਚ ਇਹਦੇ ਚ ਅਸੀਂ ਕਿੱਥੇ ਆਏ ਸੀ? ਵਾਹਿਗੁਰੂ ਵਾਹਿਗੁਰੂ ਦੇ ਘਰੇ ਆਏ ਸੀ ਆਪਾਂ। ਸਤਿਨਾਮ ਸਤਿਨਾਮ।
ਸਤਨਾਮ।
ਕਿਵੇਂ ਪਤਾ ਕਿਵੇਂ ਕਿਹਾ ਸਤਿਨਾਮ? ਕਿਵੇਂ ਕਹਿੰਦੇ ਸੀ? ਵਾਹਿਗੁਰੂ। ਕਿੱਥੇ ਆਏ ਸੀ? ਬਾਬਾ ਜੀ ਦੇ ਘਰੇ। ਫੋਨ ਲੱਗੀ ਹੋਈ, ਫੋਨ ਤੇ ਦੇਖਣਾ।
ਹੂੰ,
ਹਾਂਜੀ, ਫੋਨ ਨਹੀਂ ਜ਼ਿਆਦਾ ਦੇਖੀਦਾ ਹੁੰਦਾ, ਗੰਦੀ ਬਾਤ ਹੋਤੀ ਹੈ। ਪਤਾ ਪਤਾ ਗੰਦੀ ਬਾਤ। ਬਸ।
ਉਹ ਬੁਲਾਈ ਜਾਂਦੀ।
ਓਏ ਜਪਨੂਰ, ਦੀਦੀ ਆ। ਓਏ ਹਟਦੀ ਨਹੀਂ ਫਿਰ ਤੂੰ।
ਨਾ ਜਪਨੂਰ, ਤੂੰ ਬੜਾ ਚੱਲ ਗੰਦਾ ਪੁੱਤ ਨਾ ਬਣ।
ਓਏ ਕੁੱਟ ਪਊ ਤੇਰੇ।
ਹੈਲੋ, ਘਰੇ ਆ ਗਏ ਤੁਸੀਂ?
ਕਿੱਥੇ ਉਹ ਮਾਰਨਗੇ ਕੁੜੀ ਦੇ।
ਅੱਛਾ, ਠੀਕ ਹੈ, ਅਸੀਂ ਨਾ ਬਾਬਾ ਜੀ ਘਰੇ ਨੂੰ ਆਉਂਦੇ ਆ, ਆਏ ਆ।
ਖੜ ਜਾ ਫਿਰ, ਖੜ ਜਾ, ਤੇ ਤੈਨੂੰ ਕੁੱਟੂਗੀ, ਵੱਡੀ ਆ ਤੇਥੋਂ ਦੀਦੀ।
ਲੋਕ ਖੁੱਲਾ ਹੀ ਕਮਰੇ ਨੂੰ ਲੱਗਾ ਹੋਇਆ ਸੀ, ਠੀਕ ਹੈ।
ਹੁਣ ਭੱਜਦੀ ਆ।
ਗੰਦਾ ਪੁੱਤ। ਸਤਿਨਾਮ ਵਾਹਿਗੁਰੂ ਬੋਲੋ, ਵਾਹਿਗੁਰੂ ਵਾਹਿਗੁਰੂ। ਦੁਪਹਿਰੀ ਜਦੋਂ ਸਵਾਇਆ ਇਹਨੂੰ, ਸਿਰ ਮੂਲ ਮੰਤਰ ਦਾ ਪਾਠ ਕਰਾ ਕੇ, ਆ ਮੂਲ ਮੰਤਰ ਦਾ ਪਾਠ ਕੀਤਾ, ਚੁੱਪ ਕਰਕੇ ਸੋ ਗਈ ਉੱਥੇ।
ਵਾਹਿਗੁਰੂ।
ਨਾਨੀ ਵਾਹਿਗੁਰੂ, ਪਹਿਲੇ ਵਾਹਿਗੁਰੂ, ਹੈਂਡ ਜੋੜ ਕੇ। ਨਹੀਂ ਨਾ ਨਾ ਨਾ, ਬੜਾ ਕਰਦੀ ਨਾ ਨਾ।
ਨੂਰੇ, ਵਾਹਿਗੁਰੂ ਕਹੋ, ਵਾਹਿਗੁਰੂ ਕਹੋ ਪਹਿਲਾਂ, ਫੇਰ ਚੱਕੂਗਾ। ਡਿੱਗ ਪਏਗਾ।
ਇੱਥੇ ਗੋਈ ਆ ਆ ਜਾ, ਆ ਅੱਛਾ, ਇੱਧਰ ਆ, ਆ ਇੱਥੇ ਬਹਿ ਜਾ।
ਬਸ ਪੁੱਤ, ਬਹਿ ਜਾ ਇੱਥੇ।
ਦਾਦੀ ਜਪ ਨੂਰ ਤੇਰੇ ਕੀ ਕਰਦੀ? ਆ ਜਾ, ਆ ਜਾ, ਆ ਜਾ, ਆ ਜਾ ਪੁੱਤ।
ਜਪਨੂਰ, ਆ ਜਾ।
ਐ ਓਏ, ਖੁਸ਼ ਹੋ ਗਈ ਉਹ।
ਜਪਨੂਰ, ਤੈਨੂੰ ਇੱਕ ਜਪਨੂਰ ਨਾਲ ਹੋਰ ਮਿਲਿਆਵਾਂਗੇ, ਠੀਕ ਹੈ? ਤੈਨੂੰ ਇੱਕ ਜਪਨੂਰ ਨਾਲ
ਇਹ ਟਿਕਣ ਵਾਲਿਆਂ ਚੋਂ ਨਹੀਂ ਹੈਗੀ, ਉਹ ਨਹੀਂ ਟਿਕਦੀ।
ਪੈਰ ਨਹੀਂ ਦੱਸਦੀ।
ਅਸੀਂ ਆਏ ਸੀ ਗੁ- ਗੁਰਦੁਆਰੇ ਤੇ ਵ- ਇੰਨਾ, ਮਾਸੀ ਜੀ ਦੇ ਨਾ ਭਤੀਜੀਆਂ ਭਤੀਜੀਆਂ ਜਿਨ੍ਹਾਂ ਨਾਲ,
ਉਹਨੇ ਦਰਾਣੀ।
ਇੱਕ ਦਰਾਣੀ ਹੈ, ਇੱਕ ਭਾਣਜੀ।
ਹਾਂਜੀ, ਉਹ ਨਾ ਸਾਡੀ ਵੀਡੀਓ ਦੇਖਦੇ ਤੇ ਉਹਨਾਂ ਨੇ ਕਿਹਾ ਸੀ, ਤੇ ਮਾਸੀ ਜੀ ਨੂੰ ਇਹ ਨਹੀਂ ਪਤਾ ਸੀ ਕਿ ਅਸੀਂ ਉਹਨਾਂ ਦੇ ਘਰ ਦੇ ਲਾਗੇ ਹੀ ਰਹਿੰਦੇ ਆ। ਤੇ ਜਦੋਂ ਉਹਨਾਂ ਦਾ
ਹੁਣ ਅਸੀਂ ਅੱਜ ਆਏ ਆ, ਉਹਨਾਂ ਨੂੰ ਵੀ ਯਕੀਨ ਹੋ ਜਾਊਗਾ ਵੀ ਵਾਕਈ ਘਰ ਦੇ ਕੋਲੇ ਰਹਿੰਦੇ ਆ, ਕਿਉਂਕਿ ਜਿਹੜੇ ਗੁਰਦੁਆਰਾ ਸਾਹਿਬ ਇਹ ਜਾਣੀ ਕਿ ਸੇਵਾ ਕਰਦੇ ਆ ਨਾ, ਤੇ ਉਹ ਆਪਣਾ ਜਾਣੀ ਕਿ ਵੀ ਆਪਾਂ ਨੂੰ ਹੀ ਲੱਗਦਾ ਗੁਰਦੁਆਰਾ ਸਾਹਿਬ।
ਘਰ ਦੇ ਕੋਲ ਰਹਿੰਦੇ ਆ। ਹਾਂਜੀ ਹਾਂਜੀ, ਵਾਹਿਗੁਰੂ।
ਆਪਣੇ ਗੁਰਦੁਆਰਾ ਸਾਹਿਬ ਤੋਂ ਨਾਲ ਦੀ ਗਲੀ 'ਚ ਹੀ ਜਾਣੀ ਕਿ ਵੀ ਆਪਣਾ ਘਰ ਆ, ਜਾਣੀ ਕਿ ਗੁਰਦੁਆਰੇ ਦੇ ਸੇਮ ਕੋਲ ਹੀ ਸਮਝ ਲਓ। ਅਸੀਂ ਸਾਨੂੰ ਹਨੇਰਾ ਹੋ ਗਿਆ, ਇਸ ਕਰਕੇ ਹੁਣ ਆਏ ਹਾਂ ਅਸੀਂ। ਚਲੋ ਲੰਗਰ
ਤੇ ਮਾਸੀ ਜੀ ਨੇ ਸਾਨੂੰ ਆਂਦੇ ਹੀ ਪ੍ਰਸ਼ਾਦਾ ਛਕਾਇਆ ਪਹਿਲੇ, ਤੇ ਮੈਂ ਕਹਿੰਦੀ ਗੁਰੂ ਘਰ ਦਾ ਲੰਗਰ ਖਾ ਕੇ ਤੇ ਬ- ਬਹੁਤ ਹੀ ਵਧੀਆ ਲੱਗਦਾ ਹੈ ਹਨਾ, ਤੇ ਨ- ਆਨੰਦ ਆ ਜਾ ਆਨੰਦ ਆ ਜਾਂਦਾ ਜਦੋਂ ਪ੍ਰਸ਼ਾਦਾ ਖਾ ਕੇ ਘਰ ਗੁਰੂ ਘਰ ਦਾ।
ਆ ਤਾਂ ਅਸੀਂ ਪੰਜ ਵਜੇ ਜਾਣਾ ਸੀਗਾ, ਉਹ ਬਜਰੀ ਵਾਲੀ ਟਰਾਲੀ ਫਸ ਗਈ ਸੀਗੀ, ਇੱਥੇ ਕੰਮ ਚੱਲੀ ਜਾਂਦਾ ਗਾ।
ਹਾਂ ਹਾਂਜੀ, ਗਲੀ 'ਚ ਟਰਾਲੀ ਫਸੀ ਪਈ, ਤੇ ਇੱਕ ਐ ਵੀ ਚਲੇ ਗਏ ਆਪਣਾ ਸਮਾਧ ਚਲੇ ਗਏ ਸਨ, ਤੇ ਉੱਥੋਂ ਆਏ ਲੇਟ। ਮੈਨੂੰ ਕਹਿੰਦੇ ਮੈਂ ਪੰਦਰਾਂ ਵੀਹ ਮਿੰਟ ਤੱਕ ਆ ਜਾਂਦਾ ਵਾਂ, ਤੇ ਇਹ ਜ਼ਰੂਰ ਚਲੇ ਗਏ, ਘੰਟਾ ਲੱਗ ਗਿਆ। ਅੱਛਾ ਆ ਜਾ, ਆ ਜਾ, ਆ ਜਾ ਪੁੱਤ। ਇੱਕ ਤੇ ਆ ਨਹੀਂ ਟਿਕਦੀ ਹੁਣ।
ਬਸ ਹੈ ਨਹੀਂ, ਆ ਜਾਓ ਫਿਰ।
ਇਹਨਾਂ ਨੂੰ ਅਸੀਂ ਅੱਜ ਹੀ ਇਨਵਾਈਟ ਕਰਦੇ ਹਾਂ ਬਾਰਾਂ ਤਰੀਕ ਨੂੰ। ਤੁਹਾਨੂੰ ਵੀ ਪਤਾ, ਇਹਨਾਂ ਸਾਰਿਆਂ ਨੂੰ ਵੀ ਪਤਾ, ਜਿਹੜੇ ਆਪਣੇ ਰਿਸ਼ਤੇਦਾਰ ਆ ਸਾਰੇ ਹਨਾ, ਭੈਣ ਭਰਾ ਜਿਹੜੇ ਸਾਡੇ ਨਾਲ ਜੁੜੇ ਪਏ ਆ, ਕਿ ਬਾਰਾਂ ਤਰੀਕ ਨੂੰ ਜਪਨੂਰ ਦਾ, ਆਉਂਦੀ ਬਾਰਾਂ ਤਰੀਕ ਨੂੰ, ਅਗਲੇ ਮਹੀਨੇ ਦੀ ਦਸਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਜਪਨੂਰ ਦਾ ਬਰਥਡੇ ਆ।
ਸਗੋਂ ਬਾਬਾ ਜੀ ਨਾਲ ਹਜੇ ਨਾ ਆਪਾਂ ਗੱਲ ਕਰਨ ਆਣੀ ਸੀ ਕੀ ਕੀ ਹੈਗਾ ਨਾ ਸਾਰਾ ਹਿਸਾਬ ਕਿਤਾਬ।
ਤੁਹਾਨੂੰ ਅਸੀਂ ਇਨਵਾਈਟ ਅੱਜ ਤੋਂ ਹੀ ਕਰਦੇ ਹਾਂ, ਜ਼ਰੂਰ ਪਹੁੰਚੋ।
ਠੀਕ ਹੈ ਜੀ, ਜ਼ਰੂਰ ਆਵਾਂਗੇ।
ਬਾਬਾ ਜੀ ਨੇ ਤਾਂ ਆਉਣਾ ਹੀ ਆਉਣਾ, ਤੁਸੀਂ ਵੀ ਆਇਓ।
ਹਾਂ, ਠੀਕ ਹੈ ਜੀ, ਧੰਨਵਾਦ।
ਹਾਂਜੀ।
ਜਪਨੂਰ ਰੋਜ਼ ਸੁਣਦੀ ਆ ਕਿ ਵਾਹਿਗੁਰੂ ਤੋਂ ਮੰਗੀਏ ਸਾਰਿਆਂ ਦੀ ਖੈਰ, ਅਤੇ ਇਹਨੂੰ ਲਾ ਕੇ ਜਾਂ ਤਾਂ ਮੋਬਾਇਲ 'ਤੇ ਦੇਣਾ ਪੈਂਦਾ ਗਾ ਜਾਂ ਵੀਡੀਓ 'ਤੇ, ਫਿਰ ਹੱਥ ਜੋੜ ਲੈਂਦੀ ਆ।
ਹਮ,
ਹੱਥ ਜੋੜ ਕੇ ਇਹਨੂੰ ਕਹਿੰਦੇ ਹੈਂਡ ਜੋੜ ਲਾ, ਹੈਂਡ ਜੋੜ ਕੇ ਵਾਹਿਗੁਰੂ ਤੋਂ ਮੰਗੀਏ ਸਾਰਿਆਂ ਦੀ ਖੈਰ, ਐਂ ਕਰਦੀ ਰਹਿੰਦੀ ਹੈ ਹਰ ਵਕਤ। ਵੀ ਇਹਨੂੰ ਜਾਣੀ ਕਿ ਚੱਤੋ ਪੈਰ ਵੀ ਇਹ ਲਾਈ ਰੱਖੋ ਤਾਂ ਬਸ ਇੱਦਾਂ ਹੀ ਖੁਸ਼ ਰਹਿੰਦੀ ਹੈ। ਵਾਹਿਗੁਰੂ ਤੋਂ ਮੰਗੀਏ ਸਾਰਿਆਂ ਦੀ ਖੈਰ, ਕਿ ਨਹੀਂ ਰਮਨ?
ਹਾਂ, ਆਪਣਾ ਹੁਣ ਵੀ ਇਹ ਲੱਗੀ ਹੋਈ ਹੈ ਬਣਾ ਕਰਨ, ਵੇਖਦੀ ਵੀ ਹੈ, ਗੌਰ ਨਾਲ ਵੇਖਦੀ ਹੈ ਢੋਲ ਲਾ ਕੇ ਪੂਰੀ।
ਅਤੇ ਹਾਂ ਹਾਂ
ਸ਼ਰਾਰਤੀ ਕਰਦੀ ਰਹਿੰਦੀ ਹੈ ਤੇ ਇਹੀਓ ਵੇਖਦੀ ਹੈ। ਰਾਤ ਵੀ ਫੋਨ ਦੇ ਵਿੱਚ ਮੈਨੂੰ ਕਹੀ ਜਾਵੇ ਕਿ ਇਹ ਲਗਾ ਦੋ, ਮਤਲਬ ਪਤਾ ਲੱਗ ਜਾਂਦਾ ਇਹਨੂੰ। ਇੱਕ ਭੱਜੇ ਭੱਜੇ ਆਓ ਜੀ ਤੇ ਇਹਦੇ ਤੇ ਉਹਦੇ ਤੇ ਤਾੜੀਆਂ ਮਾਰੀ, ਕਲੈਪਿੰਗ ਕਰਦੀ ਮਾਰ, ਭੱਜੇ ਭੱਜੇ ਆਓ ਤੇ ਕਰਦੀ ਹੈ।
ਹਾਂ, ਭੱਜੇ ਭੱਜੇ ਆਓ, ਭੱਜੇ ਭੱਜੇ ਨਾ।
ਇੱਥੇ ਆਵਾਜ਼ ਸਾਨੂੰ ਟੀ ਵੀ ਦੀ ਬੰਦ ਕਰਨੀ ਪਈ ਕਿਉਂਕਿ ਆਪਾਂ ਚਲਾ ਨਹੀਂ ਸਕਦੇ, ਫਿਰ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਸਾਨੂੰ ਆਵਾਜ਼ ਦੁਬਾਰਾ ਭਰਨੀ ਪੈ ਰਹੀ ਹੈ। ਤੇ ਆਪਣਾ ਜਪਨੂਰ ਮਸਤ ਹੋ ਕੇ ਲੱਗੀ ਹੋਈ ਹੈ।
ਬਸ।
ਇਹਨੂੰ ਹੋਰ ਕੋਈ ਕੰਮ ਨਹੀਂ, ਅਸੀਂ ਸਾਰਾ ਦਿਨ ਇਹੀ ਲਗਾ ਕੇ ਰੱਖ ਦਿੰਦੇ ਹਾਂ।